ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲੋ, ਨਾਲ ਹੀ ਦਬਾਓ ਘੰਟੀ ਦਾ ਬਟਨ। ਘੰਟੀ ਦਬਾਉਂਦੇ ਹੀ ਤੁਹਾਨੂੰ ਮਿਲਣਗੀਆਂ ਸਾਡੀਆਂ ਖਬਰਾਂ ਉਸੇ ਵੇਲੇ, ਉਸੇ ਟਾਈਮ ਤੁਹਾਡੇ ਮੋਬਾਈਲ ਤੇ।
ਕਿਸਾਨਾਂ ਦੇ ਸਮਾਗਮ 'ਚ ਪਹੁੰਚੇ ਸੀ captain amrinder singh. ਪੰਜਾਬ ਦੇ ਮੁੱਖ ਮੰਤਰੀ captain amrinder singh ਦਾ ਕੁਝ ਇਸ ਤਰੀਕੇ ਨਾਲ ਹੋ ਰਿਹਾ ਸੀ ਸਵਾਗਤ। ਕਿਸੇ ਨੇ ਪੈਰ ਛੂਏ ਤੇ ਕਿਸੇ ਨੇ ਜੱਫੀ ਪਾਈ, ਪਰ ਇਸ ਤੋਂ ਬਾਅਦ ਕੁਝ ਐਸਾ ਹੋ ਗਿਆ ਕਿ ਹਰ ਕੋਈ ਹੈਰਾਨ ਹੋ ਗਿਆ। ਦਰਅਸਲ ਜਿਸ ਕੁਰਸੀ ਤੇ captain ਸਾਹਿਬ ਬੈਠੇ, ਉਸ ਕੁਰਸੀ ਤੇ ਕੁਝ ਉਹਨਾਂ ਨੂੰ ਚੁੱਭ ਰਿਹਾ ਸੀ। ਇਹੀ ਵਜ੍ਹਾ ਰਹੀ ਕਿ captain ਸਾਹਿਬ ਕੁਰਸੀ ਤੋਂ ਉੱਠ ਗਏ। ਇਸ ਤੋਂ ਬਾਅਦ ਉਹਨਾਂ ਲਈ ਨਵੀਂ ਕੁਰਸੀ ਲਿਆਂਦੀ ਗਈ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ captain ਸਾਹਿਬ ਦੀ ਕੁਰਸੀ ਬਦਲ ਦਿੱਤੀ ਗਈ। ਦਰਅਸਲ ਸਮਾਗਮ ਦੇ ਦੌਰਾਨ captain amrinder singh ਵਾਸਤੇ ਜੋ ਕੁਰਸੀ ਰੱਖੀ ਗਈ ਸੀ, ਉਹ ਕੁਰਸੀ ਉਹਨਾਂ ਨੂੰ ਪਸੰਦ ਨਹੀਂ ਆਈ। ਕਹਿਣ ਵਾਲੇ ਤਾਂ ਇਹ ਵੀ ਕਹਿੰਦੇ ਨੇ ਕਿ ਉਹ ਕੁਰਸੀ captain ਸਾਹਿਬ ਨੂੰ ਚੁੱਭ ਰਹੀ ਸੀ। ਹਾਲਾਂਕਿ ਇਸ ਚੁੱਭਣ ਦੀ ਵਜ੍ਹਾ ਕੀ ਸੀ, ਇਸ ਦਾ ਖੁਲਾਸਾ ਤਾਂ ਨਹੀਂ ਹੋਇਆ, ਪਰ ਮੌਕੇ ਦੇ ਉੱਤੇ ਤੁਰੰਤ ਨਵੀਂ ਕੁਰਸੀ ਦਾ ਇੰਤਜ਼ਾਮ ਕੀਤਾ ਗਿਆ। DainikMail Punjabi TV ਦੀ ਰਿਪੋਰਟ।
ਗੁਰਦਾਸਪੁਰ ਵਾਸੀਓ, ਤੁਹਾਡੇ ਪਹੁੰਚ ਚੁੱਕਿਆ ਹੈ ਤੇ ਅੱਜ ਤੱਕ ਆਏ ਹੋਏ ਮਹਿਮਾਨਾਂ ਦਾ ਇਸਤਕਬਾਲ ਕਰਨ। captain ਸਾਹਿਬ, ਖੈਰ ਮਕਦਮ ਦਾ ਤਰੀਕਾ ਵੀ ਅਲੱਗ ਹੈ ਆਪਣਾ।